ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖੋ, ਵੀਡੀਓ 'ਚ ਦਿਖਾ ਸਾਰਾ ਵੀ ਕਿਵੇਂ ਮਹਾਨਕੋਸ਼ ਨੂੰ ਕਿਵੇਂ ਬੇਅਦਬੀ ਹੋ ਰਹੀ ਹੈ ਇੱਥੇ, ਕਿਸ ਤਰੀਕੇ ਨਾਲ ਜ਼ਮੀਨ 'ਚ ਖੱਡੇ ਪੁੱਟ ਕੇ ਦੱਬਿਆ ਜਾ ਰਿਹਾ ਹੈ। ਕੀ ਇਹ ਤਰੀਕਾ ਹੈ ਜਿਹੜੇ ਮਹਾਨਕੋਸ਼ ਦਾ ਸੰਸਕਾਰ ਹੋਣਾ ਚਾਹੀਦਾ ਰੀਤ ਮਰਿਆਦਾ ਦੇ ਅਨੁਸਾਰ?
ਇੱਕ ਨਹੀਂ, ਦੋ ਨੇ।
ਆਹ ਦੇਖ ਲਓ ਜੀ ਸ਼ਸਤਰਾਂ ਦੀ ਬੇਅਦਬੀ, ਉਹ ਭਾਈ ਸਾਹਿਬ ਜੀ ਦੀ। ਆਹ ਮਹਾਰਾਜਾ ਦਲੀਪ ਸਿੰਘ ਆਹ ਪਏ ਪਾਣੀ ਦੇ ਵਿੱਚ, ਉਹ ਦੇਖ ਲਓ ਜੀ। ਉਹ ਹਰਿਮੰਦਰ ਸਾਹਿਬ ਦੀ ਬੇਅਦਬੀ, ਉਹ ਪਾਣੀ ਦੇ ਵਿੱਚ ਉਹ ਵੀ।
ਮਰਿਆਦਾ ਤੋਂ ਪਰਾਂ ਉੱਠ ਕੇ।
ਕੀ ਨਾਮ ਕੀ ਹੈ ਪਹਿਲਾਂ ਤੁਹਾਡਾ?
ਮੇਰਾ ਨਾਮ ਮਨਵਿੰਦਰ ਸਿੰਘ ਹੈ ਜੀ। ਅੱਜ ਜੋ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇਹ ਘਟਨਾ ਵਾਪਰੀ ਹੈ, ਇਹ ਇੱਕ ਤਰੀਕੇ ਦੀ ਬੇਅਦਬੀ ਦੀ ਹੀ ਘਟਨਾ ਕਹਿ ਸਕਦੇ ਹਾਂ, ਕਿਉਂਕਿ ਇੱਕ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ, ਕੋਈ ਤਰੀਕਾ ਨਹੀਂ ਹੈਗਾ। ਜੋ ਮਹਾਨ ਸ਼ਬਦਕੋਸ਼ ਨੇ, ਜਿਹਦੇ ਵਿੱਚ ਕੁਰਾ ਕੁਰਾਨ, ਗੁਰਬਾਣੀ, ਗੀਤਾ, ਜਿਹਦੇ ਵਿੱਚ ਆਪਣੇ ਮੂਲ ਮੰਤਰ ਤੇ ਉਹਨਾਂ ਦੀ ਪਰਿਭਾਸ਼ਾ ਲਿਖੀ ਗਈ ਹੈ, ਤੇ ਉਹਨਾਂ ਨੂੰ ਇੱਕ ਤਰੀਕੇ ਦੇ ਨਾਲ ਅਗਨੀ ਭੇਟ ਕਰਨਾ ਚਾਹੀਦਾ ਹੈ, ਜਾਂ ਉਹਨਾਂ ਨੂੰ ਜਿਸ ਤਰੀਕੇ ਨਾਲ ਅੱਜ ਤੁਸੀਂ ਦੇਖ ਰਹੇ ਹੋ ਕਿ ਪਾੜ-ਪਾੜ ਕੇ ਸੁੱਟੇ ਹੋਏ ਨੇ ਕਾਗਜ਼, ਜੋ ਕਿ ਪੈਰਾਂ ਦੇ ਵਿੱਚ ਉੱਥੇ ਰੁਲਦੇ ਫਿਰਦੇ ਨੇਗੇ, ਕਿ ਇਹ ਕੋਈ ਤਰੀਕਾ ਹੈ? ਕਿ ਇਹਦਾ ਕੋਈ ਜਵਾਬਦੇਹੀ ਹੈ ਯੂਨੀਵਰਸਿਟੀ ਦੇ ਵਿੱਚ?
ਜਦੋਂ ਤੁਸੀਂ ਲੋਕ ਆਏ, ਤੁਸੀਂ ਕਿਵੇਂ ਦੇਖੇ, ਕੀ ਹੋ ਰਿਹਾ ਸੀ ਇੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੌਣ ਕਰ ਰਿਹਾ ਸੀ?
ਕੌਣ ਕਰ ਰਿਹਾ ਸੀਗਾ?
ਸਾਨੂੰ ਦੇਖਦੇ ਸਾਰ ਤਾਂ ਸਾਡੀ ਅੱਖਾਂ ਦੇ ਸਾਹਮਣੇ ਜੋ ਦ੍ਰਿਸ਼ ਆਇਆ, ਫਟੇ ਕਾਗਜ਼, ਇੱਕ ਦੇਖਣ ਦੇ ਦ੍ਰਿਸ਼ ਦੇ ਹਿਸਾਬ ਨਾਲ ਜੋ ਕਿਤਾਬ ਜੇ ਫਟੀ ਪਈ ਹੋਵੇ, ਗੇਰੀ ਪਈ ਹੋਵੇ ਇੱਕ ਕਚਰੇ ਦੇ ਰੂਪ ਦੇ ਵਿੱਚ, ਉਹ ਇੱਕ ਬੇਅਦਬੀ ਨਜ਼ਰ ਆਏਗੀ। ਤਾਂ ਸਾਨੂੰ ਉਹ ਚੀਜ਼ ਨਜ਼ਰ ਆਈ ਹੈ।
ਨਹੀਂ, ਤੁਹਾਨੂੰ ਪਤਾ ਕਿਵੇਂ ਲੱਗਿਆ ਜੀ ਇੱਥੇ ਕਿ ਇਹ ਇਸ ਤਰੀਕੇ ਨਾਲ ਹੋ ਰਿਹਾ ਜੀ?
ਸਾਨੂੰ ਜਦੋਂ ਸਾਰੇ ਸਟੂਡੈਂਟ ਇੱਧਰ ਨੂੰ ਪਹੁੰਚੇ ਨੇਗੇ, ਪੁੱਜੇ ਨੇ, ਤਾਂ ਸਾਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਸਾਡੇ ਜੋ ਮਹਾਨਕੋਸ਼ ਨੇ, ਉਹਨਾਂ ਦੀ ਬਿਨਾਂ ਅਕਾਊਂਟੇਬਿਲਟੀ ਤੋਂ ਤੇ ਬਿਨਾਂ ਕੋਈ ਜਾਂਚ ਪੜਤਾਲ ਸਾਡੇ ਜੋ ਕੋਈ ਦੱਸੇ ਬਿਨਾਂ, ਤੇ ਯੂਨੀਵਰਸਿਟੀ ਦੇ ਵਿੱਚ ਜੇ ਕਿਸੇ ਨੂੰ ਪੁੱਛ ਰਿਹਾ ਤਾਂ ਕਿਸੇ ਕੋਲ ਜਵਾਬ ਨਹੀਂ ਹੈਗਾ।
ਕੌਣ ਖੜਾ ਕੌਣ ਸੀਗਾ ਇੱਥੇ ਉਸ ਸਮੇਂ? ਕੋਈ ਹਾਈ ਅਥਾਰਟੀ ਖੜੀ ਸੀਗੀ, ਕੋਈ ਪ੍ਰੋਫੈਸਰ?
ਇੱਥੇ ਸਾਰੇ ਜਦੋਂ ਸਟੂਡੈਂਟਸ ਪਹੁੰਚੇ ਨੇ, ਉਹ ਤੋਂ ਬਾਅਦ ਅਥਾਰਟੀ ਪਹੁੰਚੀ ਹੈ, ਸਿਕਿਉਰਿਟੀ ਪਹੁੰਚੀ ਹੈ।
ਨਹੀਂ, ਉਸ ਤੋਂ ਪਹਿਲਾਂ?
ਸਾਰੇ ਧਰਮਾਂ ਦੇ ਜਿਹੜੇ ਇਹਦੇ ਵਿੱਚ ਗੁਣ ਲਿਖੇ ਹੋਏ ਨੇਗੇ, ਇਹ ਸਾਰੇ ਧਰਮਾਂ ਦੀ ਇੱਕ ਤਰੀਕੇ ਨਾਲ ਬੇਅਦਬੀ ਹੈ। ਕੀ ਇਹਦਾ ਕੋਈ ਜਵਾਬਦੇਹੀ ਹੈ ਕਿ ਨਹੀਂ ਹੈ? ਕੀ ਪੰਜਾਬ ਦੇ ਵਿੱਚ ਸਦਾ ਹੀ ਇਹੀ ਚੱਲਦਾ ਰਹੇਗਾ ਵੀ ਬੇਅਦਬੀ ਹੋਏ ਹੁੰਦੀ ਰਹੇਗੀ, ਫਿਰ ਫੇਰ ਬੇਅਦਬੀ ਹੁੰਦੀ ਰਹੇਗੀ? ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਲਾਇਬ੍ਰੇਰੀ ਦੇ ਵਿੱਚ ਇੱਕ ਘਟਨਾ ਵਾਪਰੀ ਕਿ ਗੁਰੂ ਗ੍ਰੰਥ ਸਾਹਿਬ ਦੀ ਪੋਥੀਆਂ ਉੱਥੇ ਪਤਾ ਲੱਗਿਆ, ਇੱਕ ਟਰੱਕ ਦਾ ਹੀ ਨਹੀਂ ਪਤਾ ਲੱਗਿਆ ਉੱਥੇ ਕਿ ਉਹ ਗਿਆ ਕਿੱਥੇ ਹੈ, ਤੇ ਅੱਜ ਫੇਰ ਬੇਅਦਬੀ ਹੋਈ ਹੈ।
ਇੱਕ ਟਰੱਕ ਪਤਾ ਹੀ ਨਹੀਂ ਲੱਗਿਆ। ਹੁਣ ਵੀਰੇ ਮੇਰੀ ਬੇਨਤੀ ਆ, ਧਿਆਨ ਨਾਲ ਗੱਲ ਸੁਣਿਓ, ਆਪਾਂ ਅਗਲਾ ਪ੍ਰੋਗਰਾਮ ਜਿਹੜਾ।
ਸਾਨੂੰ ਜਿਹੜਾ ਆ ਤਿੰਨ ਘੰਟਿਆਂ ਬਾਅਦ ਸਾਨੂੰ ਉਸ ਥਾਂ ਤੇ ਲਿਜਾਇਆ ਗਿਆ ਤੇ ਜਦੋਂ ਉੱਥੇ।